ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲੈਕਸ਼ਨ ਹੈ, ਭਾਵੇਂ ਇਹਨੇ ਪੰਜਾਬ ਦੀ ਸਰਕਾਰ ਬਦਲਾਅ ਨਹੀਂ ਲਿਆਉਣਾ, ਪਰ ਇਸ ਇਲੈਕਸ਼ਨ ਨੇ ਪੰਜਾਬ ਨੂੰ ਬਚਾ ਦੇਣਾ ਜੇ ਤੁਸੀਂ ਸਹੀ ਫੈਸਲਾ ਕਰ। ਜੋ ਹਾਲਾਤ ਅੱਜ ਪੰਜਾਬ ਦੇ ਹੈ, ਜਿਵੇਂ ਅੱਜ ਬਾਹਰਲੇ ਦਿੱਲੀ ਵਾਲੇ ਲੁੱਟਣ ਆਏ ਹੈ, ਤਬਾਹ ਕਰਤਾ ਪੰਜਾਬ। ਆ ਜਿੰਨੀਆਂ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ ਹੈ, ਜਿੰਨੀਆਂ ਵੀ ਆ ਦਿੱਲੀ ਵਾਲੀਆਂ ਪਾਰਟੀਆਂ ਨਾ, ਇਹਨਾਂ ਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ। ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਇੱਥੇ ਪੈਸੇ ਇਕੱਠੇ ਕਰਨ ਵਾਸਤੇ ਆਉਂਦੇ ਆ, ਤੁਹਾਡਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੇ। ਭਾਵੇਂ ਆ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਆ, ਭਾਵੇਂ ਆ ਬੀਜੇਪੀ ਹੈ। ਤੁਸੀਂ ਇਤਿਹਾਸ ਦੇਖ ਲਓ ਪੂਰੇ, ਪੰਜਾਹ ਸਾਲ ਦੇਖ ਲਓ, ਸੱਠ ਸਾਲ ਦੇਖ ਲਓ, ਤੀਹ ਸਾਲ ਦੇਖ ਲਓ, ਜੋ ਕੁਝ ਵੀ ਗਰੀਬ ਨੂੰ, ਕਿਸਾਨ ਨੂੰ, ਪਿੰਡਾਂ ਨੂੰ ਜੋ ਵੀ ਕੁਝ ਮਿਲਿਆ ਤੇ ਦਿੱਤਾ, ਕੱਲੀ ਇੱਕ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਦਿੱਲੀ ਵਾਲੀਆਂ ਪਾਰਟੀ 'ਚ ਆਹ ਫਰਕ ਹੈ, ਅਸੀਂ ਜੰਮੇ ਪਲੇ ਇੱਥੇ ਆ, ਸਾਡੇ ਵਾਸਤੇ ਆਪਣਾ ਘਰ ਹੈ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਅਸੀਂ ਕਿਤੇ ਭੱਜ ਕੇ ਤੇ ਜਾਣਾ ਨਹੀਂ। ਆ ਦਿੱਲੀ ਵਾਲੇ ਝਾੜੂ ਵਾਲੇ ਨੇ ਤਾਂ ਕੇਜਰੀਵਾਲ ਨੇ ਆ ਛੇ ਮਹੀਨੇ ਦੇਖ ਲਓ, ਬੋਰੀ ਬਿਸਤਰਾ ਲਪੇਟ ਕੇ ਨੇ ਤਾਂ ਚਲੇ ਜਾਣਾ ਰਾਜਸਥਾਨ ਨੂੰ। ਇੱਥੇ ਉਹ ਕੱਲਾ ਲੁੱਟਣ ਆਉਂਦੇ। ਤੁਸੀਂ ਦੇਖ ਲਓ, ਆਪਣੇ ਸਾਰੇ ਗਰੀਬ ਪਰਿਵਾਰ ਸਾਰੇ ਬੈਠੇ। ਆਟਾ ਦਾਲ ਕੌਣ, ਨੀਲਾ ਕਾਰਡ ਬਣਾ ਕੇ ਆਟਾ ਦਾਲ ਕੌਣ ਦਿੰਦਾ ਸੀ?
ਬਾਦਲ ਸਾਹਿਬ।
ਬਾਦਲ ਸਾਹਿਬ ਦਿੰਦੇ ਸੀ। ਸ਼ਗਨ ਵੀ ਬਾਦਲ ਸਾਹਿਬ, ਪੈਨਸ਼ਨਾਂ ਵੀ ਬਾਦਲ ਸਾਹਿਬ, ਐਸਸੀ ਪਰਿਵਾਰਾਂ ਨੂੰ ਮੁਫਤ ਤੇ ਦੋ ਸੌ ਯੂਨਿਟ, ਤਿੰਨ ਸੌ ਯੂਨਿਟ ਬਿਜਲੀ ਦੇ ਅਸੀਂ ਮੁਫਤ ਦਿੰਦੇ ਸੀ, ਤੇ ਉਦੋਂ ਤਾਂ ਤੁਹਾਡੀ ਕੁੰਡੀਆਂ ਵੀ ਲਾ ਲੈਂਦੇ ਸੀ, ਤੁਸੀਂ ਕਿਹੜਾ ਪੁੱਛਦਾ ਸੀ ਕੋਈ? ਠੀਕ ਹੈ, ਹੁਣ ਤਾਂ ਮਗਰ ਪੈ ਜਾਂਦੇ ਨਾ, ਹੁਣ ਤਾਂ ਹੰਬਲਾ ਮਾਝੇ ਵਾਲੇ ਤਾਂ ਮੈਂ ਦੇਖਿਆ ਜਦੋਂ ਮੈਂ ਮਹਿਕਮੇ ਕੋਲੇ ਸੀ, ਮੈਂ ਉਹ ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਜੀ ਤੀਹ ਚਾਲੀ ਪਰਸੈਂਟ ਤਾਂ ਸਿੱਧੀ ਲਈ ਬੈਠੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਗਰੀਬ ਬੰਦਾ।
ਚਿੱਪ ਵਾਲੀ ਮੀਟਰ ਲਾਈ ਜਾਂਦੇ।
ਤੁਸੀਂ ਅੱਜ ਜਿਹੜੇ ਸਭ ਤੋਂ ਵੱਡਾ ਪਾਪ ਕੀਤਾ ਨਾ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ, ਜਿਹੜੇ ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ ਕਾਲਜਾਂ 'ਚ, ਸਕੂਲਾਂ 'ਚ, ਸਕਾਲਰਸ਼ਿਪ ਸੀ, ਮੈਂ ਸੱਤ ਸੌ ਕਰੋੜ ਰੁਪਇਆ ਸਾਲ ਦਾ ਅਸੀਂ ਦਿੰਦੇ ਸਕਾਲਰਸ਼ਿਪ, ਬੰਦ ਕਰਤੀ। ਜੇ ਗਰੀਬਾਂ ਦੇ ਬੱਚੇ ਨਹੀਂ ਪੜ੍ਹਨਗੇ ਤੇ ਫਿਰ ਅੱਗੇ ਕਿਵੇਂ ਵਧਣਗੇ? ਹੁਣ ਸਾਰਾ ਕੁਝ ਬੰਦ ਹੈ ਨਾ,
ਆ ਜੀ, ਬੰਦ ਆ।
ਨਾ ਆਟਾ ਦਾਲ, ਨਾ ਸ਼ਗਨ, ਨਾ ਪੈਨਸ਼ਨ।
ਬੰਦ, ਪੰਜ ਕਿਲੋ।
ਆ ਉਹ ਜਿਹੜੀ ਪੰਜ ਕਿਲੋ ਵਾਲੀ ਵੀ ਨਾ, ਉਹਨੇ ਉਹ ਵੀ ਦਿੱਲੀ ਆਉਂਦੀ ਸੀ, ਇਹਨਾਂ ਨੇ ਕੁਝ ਨਹੀਂ ਕੀਤਾ।
ਉਹ ਵੀ ਬੰਦ ਆ।
ਅਸੀਂ ਤਾਂ ਮੈਡੀਕਲ ਕਾਰਡ ਵੀ ਬਣਾਏ ਸੀ ਕਿ ਇਲਾਜ ਲੂਜ ਕਰਾ ਲਓ, ਪਰ ਸਾਰਾ ਕੁਝ ਹੀ ਬੰਦ। ਮੈਨੂੰ ਯਾਦ ਹੈ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ, ਖੇਡਾਂ ਦਾ ਸਮਾਨ ਜੋ ਜੋ ਕਹੀ ਜਾਂਦੇ ਦਿੰਦੇ ਸੀ। ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ, ਖੇਡਾਂ ਦੀ, ਪਿੰਡਾਂ ਦੀ ਖੇਡ ਸੀ। ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ, ਜਿਹੜੇ ਪਿੰਡਾਂ ਵਾਲੇ ਬੰਦੇ ਹੁਣ ਆਪਣੀ ਨੌਕਰੀਆਂ ਕਰਨ ਲੱਗ ਗਏ, ਕਬੱਡੀ ਕਰਕੇ ਪੈਸੇ ਕਮਾਉਣ ਲੱਗ ਗਏ। ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗ ਗਏ, ਇਲਾਮ ਇਨਾਮ ਲੈਣ ਲੱਗ ਗਏ। ਅਸੀਂ ਤਕਰੀਬਨ ਢਾਈ ਲੱਖ ਨੌਕਰੀਆਂ ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ। ਮੈਂ ਕਿਹਾ ਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ। ਤੇ ਉਹ ਇਹਨਾਂ ਨੇ ਕੀ ਕੀਤਾ, ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਮੇਰਾ ਕਾਨੂੰਨ ਬਣਾਇਆ ਹੀ ਤੋੜਤਾ। ਹੁਣ ਕਹਿੰਦੇ ਆ ਹਿੰਦੁਸਤਾਨ 'ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ। ਹੁਣ ਹੋਇਆ ਕੀ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣੇ 'ਚ ਵੀ, ਰਾਜਸਥਾਨ 'ਚ ਵੀ, ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਤੁਹਾਨੂੰ ਨੌਕਰੀਆਂ ਦੇਵਾਂਗੇ। ਤੇ ਜਿੰਨੀਆਂ ਵੀ ਨੌਕਰੀਆਂ ਉਹਨਾਂ ਨੇ ਵੀਹ ਪੱਚੀ ਹਜ਼ਾਰ ਕੋਈ ਦਿੱ- ਆਪਣੀ ਸਰਕਾਰ ਨੇ ਦਿੱਤੀ ਹੈ, ਅੱਧੀਆਂ ਬਾਹਰ ਦੇ ਲੋਕ ਮ- ਬੰਦੇ ਬਾਹਰ ਦੇ ਆ। ਆਹ ਤਾਂ ਹੈ ਹਾਲਾਤ ਆਪਣੇ। ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ। ਆਪਾਂ ਤਾਂ ਕਹਿ ਸ- ਜਿਹੜੇ ਨਵੇਂ ਮੁੰਡੇ ਨਾ, ਇਹਨਾਂ ਨੂੰ ਪਤਾ ਨਹੀਂ, ਪਹਿਲੇ ਆ ਬੰਬੀਆਂ ਦੇ ਬਿੱਲ ਲੱਗਦੇ ਹੁੰਦੇ ਬਿਜਲੀ ਦੇ। ਹਾਂ ਬਜ਼ੁਰਗੋ, ਗੱਲ ਸਹੀ ਹੈ ਨਾ? ਸਮਝ ਲਓ ਤੁਹਾਡੇ ਬਾਪੂ ਬਾਦਲ ਨੇ ਪੈਨਸ਼ਨ ਹੀ ਲਾਤੀ ਜਿਹੜਾ ਮੁਫਤ ਕਰਤਾ ਹੈ। ਤੇ ਜਿੰਨੇ ਵੀ ਅ- ਆਪਣੇ ਟਿਊਬਵੈੱਲ ਕਨੈਕਸ਼ਨ ਆਇਆ ਹੈ, ਬੰਬੀਆਂ ਦੇ ਕਨੈਕਸ਼ਨ ਆਇਆ ਹੈ, ਨੱਬੇ ਫੀਸਦੀ ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਆ ਪਿਛਲੀ ਵਾਰ ਆਪਣੀ ਸਰਕਾਰ ਸੀ, ਦੋ ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ 'ਚ, ਸਾਰੇ ਵਰਕਰਾਂ ਨੂੰ ਮੈਂ ਇਕੱਲਾ ਲਊ। ਹੁਣ ਜਦੋਂ ਦੇ ਗਏ ਹੈ, ਅੱਜ ਕਹਿੰਦੇ ਪੰਦਰਾਂ ਲੱਖ ਦਾ ਹੈ, ਜੇ ਕਿਤੇ ਲੈਣਾ ਹੋਵੇ ਕਨੈਕਸ਼ਨ। ਆ ਜਿਹੜੇ ਤੁਹਾਡੇ ਪਹਿਲੇ ਟਰੈਕਟਰ ਹੁੰਦਾ ਸੀ ਨਾ, ਪੁਰਾਣੇ ਬਜ਼ੁਰਗ ਤਾਂ ਜਾਣਦੇ ਆ, ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ। ਬਾਪੂ ਬਾਦਲ ਪਹਿਲੀ ਵਾਰ ਆਏ, ਬਾਦਲ ਸਾਹਿਬ ਵੱਡੇ, ਤੇ ਉਹਨਾਂ ਨੇ ਕਿਹਾ ਕਿ ਆ ਟਰੱਕ ਜੱਟ ਦਾ ਗੱਡਾ ਹੈ, ਕੋਈ ਟੈਕਸ ਨਹੀਂ ਲੱਗੂਗਾ। ਪਹਿਲੇ ਐਸਸੀ ਪਰਿਵਾਰਾਂ ਦੇ ਤ- ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀਆਂ ਹੁੰਦੀਆਂ ਸੀ। ਆ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ 'ਚ ਐਸਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣਾਉਣੀ ਚਾਹੀਦੀ ਹੈ। ਉਹ ਬਣਾਉਣੀ ਸ਼ੁਰੂ ਕੀਤੀ। ਦੂਜੇ ਸੂਬਿਆਂ 'ਚ ਨਹੀਂ ਹੈ, ਪਰ ਹੌਲੀ ਹੌਲੀ ਤੁਸੀਂ ਦੇਖ ਲਿਆ ਤੇ ਰੋਕੇ ਜਦੋਂ ਦੀ ਸਰਕਾਰ ਗਈ ਹੈ, ਮੈਨੂੰ ਲੱਗਦਾ ਇੱਕ ਇੱਟ ਨਹੀਂ ਲੱਗੀ ਉਹਦੇ ਬਾਅਦ। ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦਾ ਸਰਕਾਰ ਹੈ, ਦਿਖਾਈ ਨਹੀਂ ਦਿੱਤਾ।
ਕਿਉਂਕਿ ਆਮ ਆਦਮੀ ਨਹੀਂ ਆ, ਲੁਟੇਰੇ ਆ, ਨਾਂ ਰੱਖ ਲਿਆ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ। ਸਾਰੇ ਠੱਗ ਜਿਹੜੇ ਇਕੱਠੇ ਹੋਏ। ਸਹੀ ਮਾਇਨੇ ਤੇ ਮੈਂ ਤੁਹਾਨੂੰ ਦੱਸਦਾ, ਜੋ ਹਾਲਾਤ ਬਣ ਗਏ, ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ, ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ। ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਭਜਾਇਆ ਤੇ ਨਾ ਆਪਾਂ ਨੂੰ ਹਰਾਇਆ, ਬੁਰਾ ਹਾਲ ਹੋ ਜਾਊਗਾ। ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ, ਉਹਦਾ ਵੱਡਾ ਕਾਰਨ ਦੱਸਾਂ ਕੀ ਹੈ? ਮੈਂ ਪੁਲਿਸ ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਤੂੰ ਨਸ਼ੇ ਕਿਉਂ ਇੰਨੇ ਜ਼ਿਆਦੇ ਹੈ? ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ। ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ, ਇਸ ਕਰਕੇ ਇਹਨੂੰ ਛੱਡ ਦਿਓ। ਇਹਨਾਂ ਦੇ ਜਿਹੜੇ ਐਮਐਲਏ ਆ, ਲੀਡਰ ਆ, ਮਹੀਨਾ ਲਈ ਜਾਂਦੇ ਕਿਸੇ ਤੋਂ ਪੰਜ ਲੱਖ ਨਸ਼ੇ ਵੇਚਣ ਵਾਲਿਆਂ ਤੋਂ ਕੋਈ ਦਸ ਲੱਖ ਲਈ ਜਾਂਦੇ, ਤੇ ਖੁੱਲਾ ਛੁੱਟੀ ਕੀਤੀ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ। ਇੱਕ ਡਿਵੈਲਪਮੈਂਟ ਨਹੀਂ ਹੋਈ। ਤੁਸੀਂ ਅੱਜ ਤਰਨਤਾਰਨ ਹਲਕੇ ਦੇ ਹੋ, ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ, ਜੋ ਕੁਝ ਵੀ ਬਣਿਆ ਦੇਖੋਗੇ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜਿੰਨੀਆਂ ਕੱਸੀਆਂ, ਕਿੰਨੇ ਡੈਮ ਹੈ, ਜਿੰਨੇ ਪਾਵਰ ਪਲਾਂਟ ਹੈ, ਜਿੰਨੀਆਂ ਸੜਕਾਂ, ਸਾਰਾ ਤੁਸੀਂ ਦੇਖੋ। ਦਰਬਾਰ ਸਾਹਿਬ ਦੇ ਬਾਅਦ ਮੈਂ ਬਣਾਇਆ ਸੀ ਵਿਰਾਸਤੇ ਮਾਰਗ, ਅੱਜ ਕੀ ਹਾਲਾਤ ਕਰਤਾ ਉਹਦੇ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ, ਸਾਰੀਆਂ ਸੜਕਾਂ ਸੁੜਕਾਂ ਟੁੱਟ ਗਈਆਂ, ਕੋਈ ਪੁੱਛਦਾ ਹੀ ਨਹੀਂ। ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ।
ਮੈਟਰੋ ਬੱਸਾਂ ਬੰਦ ਹੋ ਗਈਆਂ ਜੀ।
ਸਾਰਾ ਕੁਝ ਹੀ ਸਾਰਾ ਕੁਝ ਹੀ ਬੰਦ ਹੈ। ਆ ਦਸ ਸਾਲ ਨਾਲ ਤਬਾਹ ਹੋ ਗਈ ਆਪਣੇ। ਇਸ ਕਰਕੇ ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਹੈ, ਵਾਪਸ ਤਰੱਕੀ ਲੈ ਕੇ ਆਉਣੀ ਹੈ, ਵਾਪਸ ਤੁਹਾਨੂੰ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ, ਤਾਂ ਆਪਣੇ ਕੋਲ ਇੱਕੋ ਹੀ ਗੱਲ ਹੈ, ਤੱਕੜੀ ਚੋਣ ਨਿਸ਼ਾਨ ਹੈ। ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਤੀ, ਪਹਿਲੇ ਹਫਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ, ਦਾਲ, ਸ਼ਗਨ, ਪੈਨਸ਼ਨ। ਤੇ ਨਾਲੇ ਐਤਕੀਂ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ, ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮੈਂ ਸੜਕਾਂ ਬਣਾਉਣੀਆਂ, ਐਤਕੀਂ ਮੈਂ ਫੈਸਲਾ ਕੀਤਾ ਕਿ ਆਪਣੇ ਪੰਜਾਬ 'ਚ ਕੋਈ ਗਰੀਬ ਐਸਾ ਨਹੀਂ ਹੋਊਗਾ ਜਿਹਦਾ ਕੱਚਾ ਮਕਾਨ। ਇੱਕ ਮਕਾਨ ਇੱਕ ਇੱਕ ਇਨਸਾਨ ਕੋਲੇ ਜ਼ਰੂਰ ਹੋਣਾ ਚਾਹੀਦਾ, ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦਊਗੀ। ਆ ਸਾਡਾ ਪੱਕਾ ਕਮਿਟਮੈਂਟ ਹੈ, ਜਿਵੇਂ ਅਸੀਂ ਪਹਿਲੇ ਜੋ ਕਿਹਾ ਉਹ ਕਰਕੇ ਦਿਖਾਇਆ।
ਬੋਲੇ ਸੋ ਨਿਹਾਲ।
ਖਾਲਸਾ ਜੀ, ਦੇਖੋ, ਅਕਾਲੀ ਦਲ ਤੁਹਾਡੀ ਇੱਕ ਫੌਜ ਹੈ। ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ। ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ, ਤਖਤ ਪਟਨਾ ਸਾਹਿਬ ਤੇ ਕਰਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਹਰਿਆਣਾ ਅਲੱਗ ਬਣਾਤੀ, ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾਤੇ, ਕਬਜ਼ਾ ਕਰ ਲਿਆ। ਜੇ ਆਪਣਾ ਸਾਰਾ ਕੁਝ ਹੀ ਆਪਾਂ ਤਾਕਤ ਹੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ, ਤੇ ਜਦੋਂ ਅਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਕੋਈ ਮਾਂ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ। ਕੋਈ ਗੱਲਾਂ 'ਚ ਨਾ ਆਇਓ, ਕਿਸੇ ਦੇ ਲਾਲਚਾਂ ਨਾ ਆਇਓ। ਕੋਈ ਬੰਦੇ ਆਉਣਗੇ, ਡਰਾਮੇ ਕਰਨਗੇ, ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ, ਪਰ ਨਹੀਂ, ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਤੁਹਾਡੀ ਫੌਜ, ਤੁਹਾਡੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ। ਦੇਖੋ, ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ। ਕਾਲਾ ਪਾਣੀ ਦੀ ਜੇਲ੍ਹ 'ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਨੱਬੇ ਫੀਸਦੀ ਲੋਕ ਕਾਲਾ ਪਾਣੀ ਜੇਲ੍ਹ 'ਚ ਆਪਣੇ ਖਾਲਸੇ ਸੀ। ਇੱਕ ਸੌ ਪੰਦਰਾਂ ਕੋਈ ਫਾਂਸੀ ਲਾਏ ਗਏ, ਨੱਬੇ ਤੋਂ ਵੱਧ ਆਪਣੇ ਸਿੱਖ ਕੌਮ ਦੇ ਬਹਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ। ਦੇਖੋ, ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ। ਚੁਰਾਸੀ ਦੇਖੋ ਕਾਂਗਰਸ ਨੇ ਕੀ ਕੀਤਾ, ਪਰ ਹਲੇ ਵੀ ਆਪਣੇ ਲੋਕ ਇਹੋ ਜਿਹੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ। ਤੁਸੀਂ ਦੇਖ ਲਓ, ਮੁਸਲਮਾਨ ਭਾਈਚਾਰਾ ਇੱਕ ਇਹੋ ਜਿਹਾ ਹੈ, ਉਹਨਾਂ ਦੀ ਬਾਬਰੀ ਮਸਜਿਦ ਬੀਜੇਪੀ ਨੇ ਢਾਤੀ, ਅੱਜ ਤੱਕ ਮਰ ਜਾਊਗਾ ਪਰ ਬੀਜੇਪੀ ਨਹੀਂ ਪਾਉਂਦਾ। ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ। ਦੇਖੋ ਕਈ ਬੰਦੇ ਆਹ ਦੇਖੋ ਕਿ ਪੱਗਾਂ ਚਿੱਟੀਆਂ ਪੱਗਾਂ ਬੰਨ੍ਹ ਕੇ ਉੱਥੇ ਬੈਠੇ ਹੁੰਦੇ ਆ, ਸਰੋਪੇ ਦਿੰਦੇ, ਇੰਦਰਾ ਸਾਡੀ ਮਾਂ ਹੈ। ਆ ਇਹਨਾਂ ਦਾ ਜਿਹੜਾ ਵੜਿੰਗਾ ਪ੍ਰਧਾਨ ਦਾ ਤੇ ਖੜਿਆ ਕਹਿੰਦਾ ਟੀ-ਸ਼ਰਟ ਤੇ ਲਿਖ ਲਿਆ ਇੰਦਰਾ ਮੇਰੀ ਮਾਂ ਹੈ। ਦੇਖੋ, ਆਹ ਪਰਿਵਾਰ ਹੈ ਬੀਬੀ ਦਾ। ਜਦੋਂ ਇਹਨਾਂ ਨੂੰ ਪਤਾ, ਪਰਿਵਾਰ ਨਾਲ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੇ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ, ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ, ਤੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ? ਲੋਕੀ ਸਰਪੰਚੀ ਨਹੀਂ ਛੱਡਦੇ, ਮੈਂਬਰੀ ਨਹੀਂ ਛੱਡਦੇ, ਲੋਕੀ ਨੌਕਰੀ ਨਹੀਂ ਛੱਡਦੇ, ਇੱਥੇ ਸਾਰਾ ਕੁਝ ਹੀ ਛੱਡ ਦਿੱਤਾ, ਜੇਲ੍ਹਾਂ 'ਚ ਜਾਣਾ ਪਿਆ ਇਹਨਾਂ ਨੂੰ। ਕਿਸ ਵਾਸਤੇ? ਆਪਣੇ ਆਪਣੀ ਕੌਮ ਵਾਸਤੇ। ਉਹਨਾਂ ਦਾ ਦਰਦ ਸੀ, ਆਪਣੇ ਗੁਰੂ ਘਰ ਦਾ ਦਰਦ ਸੀ, ਆਪਣੀ ਕੌਮ ਦਾ ਦਰਦ ਸੀ। ਸਾਡੇ ਜਿਹੜੇ ਗੁਰੂ ਘਰ ਤੇ ਏਡਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ? ਜੇ ਇਹੋ ਜਿਹੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ, ਸਨਮਾਨਿਤ ਕਰਾਂਗੇ। ਦੇਖੋ, ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ, ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮੱਲਾ ਦਾ ਗੰਗਾ ਨਗਰ ਤੋਂ ਮੱਲਾ ਦਾ ਛੇ ਸੌ ਇਕੱਠੇ ਹੋ ਕੇ ਚੱਲ ਪਏ ਸੀ, ਫਿਰ ਆਰਮੀ ਨੇ ਘੇਰਾ ਪਾ ਲਿਆ, ਫਿਰ ਉਹਨਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ। ਕਿਉਂ ਸਾਰਾ ਕੰਮ ਹੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ। ਅੱਜ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਨਾ ਹੈ, ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਤੁਹਾਡੇ ਸਾਹਮਣੇ ਹੀ ਹੈ ਉਦਾਹਰਣ, ਤੁਹਾਡੇ ਨਾਲ ਕੌਣ ਖੜਾ ਹੈ। ਆ ਹੁਣੀ ਹੜ੍ਹ ਆਏ ਹੈ, ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ, ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ, ਅਕਾਲੀ ਦਲ ਤੋਂ ਵੱਧ ਸਾਧਨ ਬੀਜੇਪੀ ਕੋਲੇ ਹੈ। ਕਿਸੇ ਨੇ ਆ ਕੇ ਬਾਂਹ ਫੜੀ? ਕਿਸੇ ਨੇ ਆ ਕੇ ਤੁਹਾਡਾ ਸਾਥ ਦਿੱਤਾ? ਨਹੀਂ। ਤੇ ਜੇ ਦਿਨੇ ਰਾਤ ਤੁਹਾਡੇ ਨਾਲ ਖੜਾ ਤੇ ਅਕਾਲੀ ਦਲ, ਕਿਉਂਕਿ ਸਾਡਾ ਪਰਿਵਾਰ ਹੈ, ਤੁਸੀਂ ਸਾਡੇ ਬਜ਼ੁਰਗ ਹੋ, ਪਰਿਵਾਰ ਦੇ ਮੈਂਬਰ ਹੋ, ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹ ਕੱਟੀ ਹੈ, ਕਿਸ ਵਾਸਤੇ? ਗਰੀਬ ਦੀ ਲੜਾਈ ਵਾਸਤੇ, ਕਿਸਾਨ ਦੀ ਲੜਾਈ ਵਾਸਤੇ। ਇਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ, ਤੁਹਾਡਾ ਤਾਂ ਪੰਥਕ ਪਿੰਡ ਹੈ, ਮੈਂ ਦੇਖਿਆ ਕਈ ਪਿੰਡਾਂ 'ਚ ਝਾੜ ਬਹੁਤ ਹੁੰਦਾ ਹੈ, ਮਤਲਬ ਤੁਹਾਡਾ ਵੀ ਇੱਕੋ ਜਿਹਾ ਪਿੰਡ ਹੈ, ਤੁਸੀਂ ਇੱਕ ਪਾਸੇ ਕਰ ਲਓ ਯਾਰ, ਸਿੱਧੀ ਗੱਲ। ਤੇ ਮੈਂ ਤੁਹਾਨੂੰ ਇੰਨਾ ਕਰਦਾ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਅੱਜ ਗਿਆਰਾਂ ਨੂੰ ਵੋਟਾਂ ਪੈਣੀਆਂ, ਮਤਲਬ ਪੰਦਰਾਂ ਨੂੰ ਰਿਜ਼ਲਟ ਆਉਣਾ, ਅਕਾਲੀ ਦਲ ਨੂੰ ਚੜਾ ਦਿਓ, ਅਸੀਂ ਤਾਂ ਮੈਨੂੰ ਲੱਗਦਾ ਸਾਲ ਟਪਾਉਣ ਹੀ ਨਹੀਂ ਦਿੰਦੇ ਇਹਨਾਂ ਨੂੰ, ਆ ਝਾੜੂ ਵਾਲੇ ਪਹਿਲੇ ਹੀ ਭਜਾ ਲਾਂਗੇ। ਤੇ ਜਦੋਂ ਸਰਕਾਰ ਆ ਗਈ, ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ। ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ, ਜਿਹੜਾ ਦਸ ਸਾਲ ਇਹਨਾਂ ਲੁਟੇਰਿਆਂ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਆਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।